ਮੁੱਖ ਮੰਤਰੀ Bhagwant Maan ਅਤੇ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਦੇ ਵਿੱਚ ਵੱਡਾ ਝਟਕਾ ਲੱਗਣ ਜਾ ਰਿਹਾ ਹੈ। ਝਟਕਾ ਕਿਸ ਤਰੀਕੇ ਨਾਲ ਲੱਗਣ ਜਾ ਰਿਹਾ ਹੈ, ਗੱਲਬਾਤ ਇਸ ਉੱਪਰ ਕਰਾਂਗੇ। ਖਬਰ ਬੜੀ ਅਹਿਮ ਹੈ। ਤੇ ਉਧਰ Aam Aadmi Party ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੱਡੀ ਬਗਾਵਤ ਹੁੰਦੀ ਦਿਖਾਈ ਦੇ ਰਹੀ ਹੈ। ਹੁਣ ਕਿਸ ਕਾਰਨ ਇਹ ਬਗਾਵਤ ਜਿਹੜੀ ਹੋਣ ਜਾ ਰਹੀ ਹੈ, ਗੱਲਬਾਤ ਉਸ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਵਿਧਾਨ ਸਭਾ ਸੈਸ਼ਨ ਦੀ। ਵਿਧਾਨ ਸਭਾ ਸੈਸ਼ਨ ਦਾ ਕੱਲ ਪਹਿਲਾ ਦਿਨ, ਕੀ ਕੁਝ ਹੋਣ ਵਾਲਾ ਹੈ, ਕੀ ਕੁਝ ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚੋਂ ਨਿਕਲੇਗਾ ਜਾਂ ਫਿਰ ਰੌਲੇ ਰੱਪੇ ਦੇ ਨਾਲ ਜਿਸ ਤਰੀਕੇ ਨਾਲ ਵਿਰੋਧੀਆਂ ਵੱਲੋਂ ਲਗਾਤਾਰ ਤੰਜ ਕਸੇ ਜਾ ਰਹੇ ਨੇ ਕਿ 2 ਦਿਨ ਰੌਲੇ ਰੱਪੇ 'ਚ ਨਿਕਲਣਗੇ, ਕੀ ਰੌਲੇ ਰੱਪੇ 'ਚ ਨਿਕਲਣਗੇ ਜਾਂ ਕੋਈ ਸੈਸ਼ਨ ਦੇ ਵਿੱਚੋਂ ਨਿਕਲਣ ਵਾਲੀ ਗੱਲ ਹੈ, ਗੱਲਬਾਤ ਉਸ ਸੈਸ਼ਨ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨੀ ਮੇਰੇ ਨਾਲ ਨੇ sukhwinder singh sidhu. ਸਭ ਤੋਂ ਪਹਿਲਾਂ ਸਵਾਗਤ ਕਰ ਰਹੇ ਹਾਂ ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਸ਼ੁਰੂਆਤ ਪਹਿਲਾਂ ਵਿਧਾਨ ਸਭਾ ਦੇ ਸੈਸ਼ਨ ਨਾਲ ਕਰ ਲੈਂਦੇ ਹਾਂ, ਕਿਉਂਕਿ ਵਿਧਾਨ ਸਭਾ ਦਾ ਕੱਲ ਸੈਸ਼ਨ ਹੈ, ਬੜਾ ਅਹਿਮ ਮੰਨਿਆ ਜਾ ਰਿਹਾ ਹੈ। ਸਰਕਾਰ ਵੱਲੋਂ ਵੀ ਬੜੇ ਅਹਿਮ ਮੁੱਦਿਆਂ ਦੇ ਉੱਪਰ ਇਸ ਵਿਚਾਰ ਚਰਚਾ ਦੀ ਗੱਲ ਕੀਤੀ ਜਾ ਰਹੀ ਹੈ। ਦੂਜੇ ਪਾਸੇ ਵਿਰੋਧੀ ਪਾਰਟੀਆਂ ਵੀ ਇਸ ਸੈਸ਼ਨ ਨੂੰ ਵਧਾਉਣ ਦੀ ਗੱਲ ਕਰ ਰਹੀ ਸੀ, ਨਹੀਂ ਵਧਿਆ ਪਰ ਲੇਕਿਨ ਕੱਲ ਦਾ ਸੈਸ਼ਨ ਦੇਖ ਕਿਵੇਂ ਰਹੇ ਹੋ, ਕਿਹੜੇ ਮੁੱਦੇ ਇਸ ਸੈਸ਼ਨ ਦੇ ਵਿੱਚ ਹਾਵੀ ਰਹਿਣ ਵਾਲੇ, ਕਿਹੜੇ ਮੁੱਦਿਆਂ ਦੇ ਉੱਪਰ ਚਰਚਾ ਕੱਲ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਕਿਵੇਂ ਰਹਿਣ ਵਾਲਾ ਕੱਲ ਦਾ ਸੈਸ਼ਨ?
ਦੇਖੋ ਲਖਵਿੰਦਰ ਜੀ, ਆਪਾਂ ਇਹਦੇ ਤੇ ਥੋੜੀ ਜਿਹੀ ਕੱਲ ਵੀ ਗੱਲ ਕੀਤੀ ਸੀਗੀ, ਪਰ ਹੁਣ ਕੱਲ ਜਿਹੜਾ ਸੈਸ਼ਨ ਸ਼ੁਰੂ ਹੋਣਾ ਹੈ ਤਾਂ ਇਸ ਕਰਕੇ ਆਪਣਾ ਇਹਦੇ ਤੇ ਅੱਜ ਵੀ ਜਿਹੜਾ ਗੱਲ ਕਰਨਾ ਬਣਦਾ ਸੀ। ਹੁਣ ਤੁਸੀਂ ਕਿਹਾ ਵੀ ਇਹਦੇ ਵਿੱਚ ਕੀ ਕੁਝ ਖਾਸ ਰਹੂਗਾ। ਖਾਸ ਇਹਦੇ ਵਿੱਚ ਰਹੂਗਾ ਰੌਲਾ ਰੱਪਾ, ਖਾਸ ਇਹਦੇ ਵਿੱਚ ਰਹੂਗਾ ਲੀਡਰਾਂ ਦਾ ਇੱਕ ਦੂਜੇ ਦਾ ਜਲੂਸ ਕੱਢਣਾ, ਖਾਸ ਇਹਦੇ ਵਿੱਚ ਰਹੂਗਾ ਲੀਡਰਾਂ ਦੇ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਾਉਣੇ, ਖਾਸ ਇਹਦੇ ਤੇ ਰਹੂਗਾ ਇੱਕ ਦੂਜੇ ਤੇ ਤੰਜ ਜਿਹੜੇ ਲੀਡਰਾਂ ਨੇ ਕੱਸਣੇ। ਯਾਨੀ ਕਿ ਕੋਈ ਢੰਗ ਦੀ, ਕੋਈ ਚੱਜ ਦੀ ਗੱਲ ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਲਖਵਿੰਦਰ ਜੀ ਹੋਣੀ ਨਹੀਂ ਹੈ। ਇਸ ਵਿਧਾਨ ਸਭਾ ਸੈਸ਼ਨ ਨੂੰ ਵਿਸ਼ੇਸ਼ ਵਿਧਾਨ ਸਭਾ ਸੈਸ਼ਨ ਕਹਿ ਕੇ Bhagwant Maan ਦੀ ਸਰਕਾਰ ਦੇ ਵੱਲੋਂ ਸੱਦਿਆ ਗਿਆ, ਪਰ ਇਹਦੇ ਵਿੱਚ ਜੇ ਆਪਾਂ ਆਹ ਗੱਲ ਛੱਡ ਦਈਏ ਕਿ ਭਾਈ ਬੇਅਦਬੀ ਦੇ ਮਸਲੇ ਦੇ ਉੱਪਰ ਜਿਹੜੇ ਇਹ ਇੱਕ ਸਖਤ ਕਾਨੂੰਨ ਲਿਆਉਣ ਦੀ ਜਿਹੜੀ ਆ ਗੱਲ ਕਰ ਰਹੇ ਆ ਕਿ ਭਾਈ ਜਿਹੜਾ ਬੇਅਦਬੀ ਕਰੂਗਾ ਉਹਨੂੰ ਬਹੁਤ ਹੀ ਜਿਹੜੀ ਆ ਸਖਤ ਸਜ਼ਾ ਦਿੱਤੀ ਜਾਊਗੀ, ਇਹੋ ਜਿਹਾ ਜਿਹੜਾ ਕਾਨੂੰਨ ਲਿਆ ਰਿਹਾ, ਜੇਕਰ ਇਹਨੂੰ ਗੱਲ ਨੂੰ ਪਾਸੇ ਆਪਾਂ ਕਰ ਦਈਏ ਤਾਂ ਹੋਰ ਵਿਧਾਨ ਸਭਾ ਦੇ ਇਸ 2 ਦਿਨਾਂ ਸੈਸ਼ਨ ਦੇ ਵਿੱਚ ਲਖਵਿੰਦਰ ਜੀ ਕੁਝ ਵੀ ਜਿਹੜਾ ਉਹ ਰਹਿਣ ਵਾਲਾ ਨਹੀਂ ਹੈ। ਇਹ ਵੀ ਜਿਹੜਾ ਕਾਨੂੰਨ ਹੈ ਜਦੋਂ ਇਹ ਲਿਆਉਣਗੇ ਤਾਂ ਉਦੋਂ ਸਵਾਲ ਉੱਠਣਗੇ ਕਿ ਭਾਈ ਜਿਹੜਾ 24 ਘੰਟਿਆਂ ਦੇ ਵਿੱਚ ਬੇਅਦਬੀ ਤੇ ਗੋਲੀकांਡਾਂ ਦੇ ਵਿੱਚ ਇਨਸਾਫ ਦੀ ਗੱਲ ਕਰਦੇ ਸੀ, ਤੁਸੀਂ ਉਹਦੇ ਤੇ ਇਨਸਾਫ ਨਹੀਂ ਦਿੱਤਾ, ਉਹਦੇ ਤੇ ਤੁਸੀਂ ਸਜ਼ਾ ਨਹੀਂ ਦਵਾਈ, ਤਾਂ ਫਿਰ ਆਹ ਤੁਸੀਂ ਬੇਅਦਬੀ ਵਾਲੇ ਕਾਨੂੰਨ ਦੀ ਕਿਹੜੀ ਗੱਲ ਕਰਦੇ ਹੋ? ਸਜ਼ਾ ਤਾਂ ਤੁਹਾਨੂੰ ਤਾਂ ਦਵਾਓਗੇ ਨਾ ਜਦੋਂ ਕਿਸੇ ਕੇਸ ਨੂੰ ਤਣ ਪੱਤਣ ਲਾਓਗੇ। ਜਦੋਂ ਤੁਸੀਂ ਕੇਸ ਹੀ ਨਹੀਂ ਤਣ ਪੱਤਣ ਲਾ ਰਹੇ, ਜਿਹੜੇ ਬੰਦੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ Aam Aadmi Party ਦੀ ਸਰਕਾਰ ਨੇ ਆਪਣੀ ਪਾਰਟੀ ਦੇ ਵਿੱਚ ਲਿਆਂਦਾ ਸੀ ਸੱਤਾ ਚ ਆਉਣ ਤੋਂ ਪਹਿਲਾਂ ਇਹ ਕਹਿ ਕੇ ਕਿ ਬੇਅਦਬੀ ਤੇ ਬਰਗਾੜੀ ਕਾਂਡ ਦਾ ਜਿਹੜਾ ਇਹ ਮਸਲੇ ਜਿਹੜੇ ਹੋਏ ਆ ਗੋਲੀ ਕਾਂਡਾਂ ਵਾਲੇ, ਉਹਦੇ ਤੇ ਰਿਪੋਰਟਾਂ ਜਿਹੜੀਆਂ ਕੁੰਵਰ ਵਿਜੇ ਪ੍ਰਤਾਪ ਦੀਆਂ ਬਣੀਆਂ ਹੋਈਆਂ ਨੇ ਔਰ ਬੜੇ ਇਮਾਨਦਾਰ ਤੇ ਨਿਡਰ ਅਫਸਰ ਨੇ, ਇਹਨਾਂ ਦੀ ਰਿਪੋਰਟ ਉਸ ਸਮੇਂ ਦੇ ਮੁੱਖ ਮੰਤਰੀ ਜੇਕਰ ਚੰਨੀ ਸਾਹਿਬ ਚੱਕ ਲੈਣ ਤਾਂ 24 ਘੰਟੇ 'ਚ ਇਨਸਾਫ ਦਿੱਤਾ ਜਾ ਸਕਦਾ। ਪਰ ਕਹਿੰਦੇ ਸਾਡੀ ਸਰਕਾਰ ਜੇ ਆਉਂਦੀ ਹੈ ਤਾਂ 24 ਘੰਟਿਆਂ ਦੇ ਵਿੱਚ ਇਨਸਾਫ ਜਿਹੜਾ ਅਸੀਂ ਦੇ ਦਿਆਂਗੇ। ਇਹਨਾਂ ਨੇ ਇਨਸਾਫ ਤਾਂ ਦੇਣਾ ਕੀ ਆ ਲਖਵਿੰਦਰ ਜੀ, ਜਿਹੜਾ ਬੰਦਾ ਇਸ ਬੇਅਦਬੀ ਤੇ ਗੋਲੀकांड ਦੇ ਮੁੱਦੇ ਦੇ ਉੱਪਰ ਲਿਆਂਦਾ ਸੀ ਕੁੰਵਰ ਵਿਜੇ ਪ੍ਰਤਾਪ ਜੀ ਤੋਂ, ਪਿੰਡ-ਪਿੰਡ ਪ੍ਰਚਾਰ ਕਰਾਇਆ, ਉਹਦੇ ਦਮ ਤੇ ਸਰਕਾਰ ਬਣਾਈ, ਉਹ ਬੰਦੇ ਨੂੰ ਪਾਰਟੀ ਚੋਂ ਜਿਹੜਾ ਉਹ ਸਸਪੈਂਡ ਕਰ ਦਿੱਤਾ। ਇਨਸਾਫ ਤਾਂ ਕੀ ਦੇਣਾ ਸੀ, 24 ਘੰਟੇ ਛੱਡੋ 3.5 ਸਾਲਾਂ 'ਚ ਵੀ ਨਹੀਂ ਦਿੱਤਾ, ਉਲਟਾ ਉਸੇ ਹੀ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ ਚੋਂ ਸਸਪੈਂਡ ਕਰਤਾ ਤੇ ਕੱਲ ਨੂੰ ਡਰਾਮਾ ਕੀਤਾ ਜਾਊਗਾ ਬੇਅਦਬੀ ਦੇ ਉੱਪਰ ਕਾਨੂੰਨ ਲੈ ਕੇ ਆਉਣ ਦਾ। ਇਹ ਸਿਰਫ ਲੋਕਾਂ ਦੀਆਂ ਜਾਣਬੁੱਝ ਕੇ ਅੱਖਾਂ ਪੂੰਝਣ ਦੀ ਕੋਸ਼ਿਸ਼ ਹੈ। ਮੁੱਦਾ ਜਾਂ ਹਮਦਰਦੀ ਜਿਹੜੀ ਹੈ ਇਹਨਾਂ ਮੁੱਦਿਆਂ ਦੇ ਨਾਲ ਸਰਕਾਰ ਦੀ ਕੋਈ ਨਹੀਂ। ਜੇ ਵਾਕਈ ਹਮਦਰਦੀ ਹੁੰਦੀ ਤਾਂ ਫਿਰ ਕੁੰਵਰ ਵਿਜੇ ਪ੍ਰਤਾਪ ਨੂੰ ਇਸ ਤਰੀਕੇ ਦੇ ਨਾਲ ਨਾ ਕੱਢਿਆ ਜਾਂਦਾ। ਜੇ ਵਾਕਈ ਹਮਦਰਦੀ ਹੁੰਦੀ ਕਿ ਅੱਜ ਗੋਲੀकांड ਦੇ ਦੋ ਪੀੜਤ ਪਰਿਵਾਰ ਉਹ ਜਿਹੜੇ ਬੈਠੇ ਆ ਉਧਰ ਇਲਾਕੇ ਦੇ ਵਿੱਚ ਜਿੱਥੇ ਗੋਲੀकांਡ ਹੋਇਆ ਸੀ, ਕਿ ਉਹ ਤੁਹਾਡੇ ਅੱਜ ਨਾਲ ਹੈਗੇ ਆ? ਕਿ ਸਿਰਫ ਤੁਸੀਂ ਇਹ ਝੂਠ ਬੋਲਣ ਵਾਸਤੇ ਇਹ ਚੀਜ਼ਾਂ ਕਰ ਰਹੇ ਹੋ ਕਿ ਉਹ ਸਾਰੇ ਨੂੰ ਛੁਪਾਉਣ ਵਾਸਤੇ ਹੀ ਇਸ ਆੜ ਦੇ ਵਿੱਚ ਇਹ ਕਾਨੂੰਨ ਲਿਆਉਣ ਦੀ ਗੱਲ ਕਰ ਰਹੇ ਹੋ? ਸਜ਼ਾ ਤਾਂ ਮਿਲੂਗੀ ਜੇ ਕਿਸੇ ਕੇਸ ਨੂੰ ਤਣ ਪੱਤਨ ਲਾਓਗੇ, ਪਰ ਤੁਹਾਡੇ ਤਾਂ ਵਕੀਲ ਹੀ ਕੇਸ ਦੇ ਵਿੱਚ ਸਹੀ ਮਤਲਬ ਜਾਨ ਪਾਉਂਦੇ ਨਹੀਂ, ਉੱਥੇ ਆਪਣੀ ਕੋਈ ਪੱਖ ਹੀ ਸਹੀ ਤਰੀਕੇ ਨਾਲ ਨਹੀਂ ਰੱਖਦੇ, ਲਗਾਤਾਰ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਰਹੇ ਆ। ਸੋ ਨਾਟਕ ਇੱਕ ਤਾਂ ਇਹਨਾਂ ਨੇ ਇਹ ਕਰਨਾ ਲਖਵਿੰਦਰ ਜੀ ਉੱਥੇ।
ਜੀ।
ਦੂਜਾ ਬਿਕਰਮ ਸਿੰਘ ਮਜੀਠੀਏ ਦੇ ਮੁੱਦੇ ਦੇ ਉੱਪਰ Bikram ਸਿੰਘ Majithia ਨੂੰ ਫੜਿਆ ਇਹਨਾਂ ਨੇ, 11 ਦਿਨ ਦਾ ਉਹਨਾਂ ਦਾ ਰਿਮਾਂਡ ਰੱਖਿਆ। ਮੈਂ ਕੱਲ ਵੀ ਗੱਲ ਕੀਤੀ ਆਪਣੇ ਪ੍ਰੋਗਰਾਮ ਦੇ ਵਿੱਚ, ਜਿਹੜੇ ਜਿਹੜੇ ਇਲਜ਼ਾਮ ਮੀਡੀਆ ਦੇ ਵਿੱਚ ਇਹਨਾਂ ਦੇ ਮੰਤਰੀ, ਇਹਨਾਂ ਦੇ ਸਰਕਾਰੀ ਵਕੀਲ ਜਾਂ ਇਹਨਾਂ ਦੇ ਬੁਲਾਰੇ ਆ ਕੇ ਲਾਉਂਦੇ ਰਹੇ ਆ ਲਖਵਿੰਦਰ ਜੀ, ਉਹਨਾਂ ਚੋਂ ਇੱਕ ਵੀ ਇਲਜ਼ਾਮ ਦਾ ਡਾਕੂਮੈਂਟ ਜਿਹੜਾ ਉਹ ਅਦਾਲਤ ਦੇ ਵਿੱਚ ਪੇਸ਼ ਨਹੀਂ ਕਰ ਸਕੇ। ਰੌਲਾ ਉਦਣ ਦਾ ਇਹਨਾਂ ਨੇ ਇਹ ਪਾਇਆ ਸੀ ਕਿ Bikram ਸਿੰਘ Majithia ਨੂੰ ਅਸੀਂ ਡਰੱਗ ਤਸਕਰ ਦੇ ਰੂਪ ਦੇ ਵਿੱਚ ਗ੍ਰਿਫਤਾਰ ਕੀਤਾ ਤੇ ਆਹ ਦੇਖ ਲਓ ਚੰਨੀ, ਬਾਜਵਾ, ਖਹਿਰਾ, ਗਾਂਧੀ, ਬਿੱਟੂ ਇਸ ਨਸ਼ਾ ਤਸਕਰ ਦੀ ਜਿਹੜੀ ਆ ਕਹਿੰਦੇ ਆ ਕਿ ਮਦਦ ਕਰ ਰਹੇ ਨੇ, ਉਹਦੇ ਹੱਕ ਦੇ ਵਿੱਚ ਬੋਲ ਰਹੇ ਨੇ, ਜਦ ਕਿ ਉਹਨਾਂ ਨੇ ਹੱਕ ਦੇ ਵਿੱਚ ਕੋਈ ਗੱਲ ਨਹੀਂ ਕੀਤੀ ਸੀ। ਉਹਨਾਂ ਨੇ ਸਿਰਫ ਇੰਨੀ ਗੱਲ ਕਹੀ ਸੀਗੀ ਕਿ ਭਾਈ ਜੇ ਡਰੱਗ ਤਸਕਰੀ ਦੇ ਵਿੱਚ ਫੜਿਆ ਸੀ ਤਾਂ ਤੁਹਾਡੀ ਜਿਹੜੀ ਪਹਿਲਾਂ SIT ਬਣੀ ਉਹ ਕੀ ਕਰ ਰਹੀ ਆ, ਜਦੋਂ ਚੰਨੀ ਸਰਕਾਰ ਨੇ ਉਹਨੂੰ ਫੜਿਆ ਸੀ ਤਾਂ ਰਿਮਾਂਡ ਕਿਉਂ ਨਹੀਂ ਲਿਆ, ਚਲਾਨ ਕਿਉਂ ਨਹੀਂ ਪੇਸ਼ ਕੀਤਾ, ਇਹੋ ਜਿਹੀਆਂ ਜਿਹੜੀਆਂ ਗੱਲਾਂ ਕੀਤੀਆਂ ਸੀ ਉਹਨਾਂ ਨੇ ਤਾਂ। ਤੇ ਉਹ ਕਹਿੰਦੇ ਸੀ ਕਿ ਜੇ ਹੁਣ ਮਜੀਠੀਆ ਤੁਹਾਡੀਆਂ ਸਰਕਾਰ ਦੀਆਂ ਰੋਜ਼ ਪੋਲ ਖੋਲਦਾ ਤਾਂ ਉਹਨੂੰ ਝੂਠੇ ਇੱਕ ਡੀਏ ਦੇ ਕੇਸ ਦੇ ਵਿੱਚ ਫੜਿਆ। ਗੱਲ ਸਿਰਫ ਉਹਨਾਂ ਨੇ ਇੰਨੀ ਕਹੀ ਸੀ, ਕਿਸੇ ਨੇ ਵੀ ਡਰੱਗ ਤਸਕਰੀ ਦੇ ਮਸਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਉਹਨਾਂ ਦਾ ਸਪੋਰਟ ਨਹੀਂ ਸੀ ਕੀਤਾ, ਪਰ ਫੜਿਆ ਇਹਨਾਂ ਨੇ ਡਰੱਗ ਤਸਕਰੀ ਦਾ ਕੇਸ ਕਹਿ ਕੇ 11 ਦਿਨ ਦਾ Bikram Majithia ਦਾ ਰਿਮਾਂਡ ਵੀ ਜਿਹੜਾ ਉਹ ਰੱਖ ਲਿਆ, ਪਰ ਅੱਜ ਤੱਕ ਉਹਨੂੰ ਜੇਲ੍ਹ ਵੀ ਭੇਜ ਦਿੱਤਾ ਹੈ ਤੇ ਹਾਲੇ ਤੱਕ ਵੀ ਉਸ ਕੇਸ ਨੂੰ ਡਰੱਗ ਦੇ ਮਸਲੇ ਦੇ ਨਾਲ ਜੋੜਿਆ ਨਹੀਂ ਜਾ ਸਕਿਆ। ਜਿਹੜੇ ਜਿਹੜੇ ਇਹ ਗੱਲ ਕਰ ਰਹੇ ਸੀਗੇ ਕਿ ਇਹ ਆਮਦਨ ਤੋਂ ਵੀ ਵੱਧ ਦਾ ਜਿਹੜਾ ਮਸਲਾ ਹੈਗਾ ਜਾਇਦਾਦ ਦਾ, ਤਾਂ ਉਹ ਵੀ ਜਿਹੜਾ ਉਹ ਲਖਵਿੰਦਰ ਜੀ ਪੂਰਾ ਇਸ ਕੇਸ ਦੇ ਵਿੱਚ ਡਾਕੂਮੈਂਟ ਜਿਹੜੇ ਆ ਅਦਾਲਤ ਦੇ ਵਿੱਚ ਦੇ ਨਹੀਂ ਸਕੀ। ਜਲਦ ਮਜੀਠੀਏ ਨੇ ਜਿਹੜਾ ਉਹ ਬਾਹਰ ਆ ਜਾਣਾ ਤੇ ਉਸ ਤੋਂ ਪਹਿਲਾਂ ਇਸ ਮਸਲੇ ਦੇ ਉੱਪਰ ਰੌਲਾ ਰੱਪਾ ਪਾ ਕੇ ਆਪਣੇ ਵਿਰੋਧੀਆਂ ਨੂੰ ਕੱਲ੍ਹ ਨੂੰ ਸਿਰਫ ਭੰਡਣਾ ਚਾਹੁੰਦੇ ਆ। ਤੁਸੀਂ ਦੇਖ ਲਿਓ, ਕੋਈ ਉੱਥੇ ਚੱਜ ਦੀ ਗੱਲ ਨਹੀਂ ਹੋਣੀ।
ਸਰ, ਜੇ ਮੈਂ ਗੱਲ ਕਰਾਂ ਵੀ ਜਿਵੇਂ ਤੁਸੀਂ ਇਹ ਦੋ ਮੁੱਦੇ ਦੱਸੇ ਨੇ, ਮਜੀਠੀਆ ਦੇ ਮਾਮਲੇ 'ਚ ਗੱਲਬਾਤ ਹੋ ਸਕਦੀ ਹੈ ਜਾਂ ਤੁਸੀਂ ਜਿਸ ਤਰੀਕੇ ਦੇ ਨਾਲ ਪਹਿਲਾਂ ਬੇਅਦਬੀਆਂ ਦੇ ਉੱਪਰ ਕੇਸ ਲਿਆਉਣ ਦੀ, ਮਾਫ ਕਰਨਾ, ਬਿੱਲ ਲਿਆਉਣ ਦੀ ਗੱਲ ਕੀਤੀ ਹੈ, ਲੇਕਿਨ ਇੱਕ ਕਾਂਗਰਸ ਵੀ ਤਾਂ ਲਗਾਤਾਰ ਜਾਂ ਦੂਸਰੇ ਵਿਰੋਧੀ ਇੱਕ ਲਗਾਤਾਰ ਕਾਨੂੰਨ ਵਿਵਸਥਾ ਦੀ ਗੱਲ ਕਰਨ ਦੀ ਲਈ ਗੱਲ ਕਰ ਰਹੇ ਨੇ ਵੀ ਭਾਈ ਕਾਨੂੰਨ ਵਿਵਸਥਾ ਦੇ ਉੱਪਰ ਵੀ ਇੱਥੇ ਚਰਚਾ ਕੀਤੀ ਜਾਵੇ, ਤੇ ਕੀ ਉਧਰ ਲੱਗ ਰਿਹਾ? ਤੇ ਇੱਕ ਨਾਲ ਲੈਂਡ ਪੂਲਿੰਗ, ਕਿਉਂਕਿ ਬੜਾ ਹੋ ਹੱਲਾ ਪੰਜਾਬ ਦੇ ਵਿੱਚ ਹੋ ਰਿਹਾ ਹੈ ਕਾਫੀ ਜ਼ਿਆਦਾ, ਵੀ ਇਹਨਾਂ ਦੇ ਉੱਪਰ ਕੋਈ ਚਰਚਾ ਹੋਣ ਦੇ ਆਸਾਰ ਲੱਗ ਰਹੇ ਨੇ?
ਮੈਂ ਸਮਝ ਗਿਆ ਲਖਵਿੰਦਰ ਜੀ, ਆਪਾਂ ਇਹਦੇ ਤੇ ਕੱਲ ਵੀ ਗੱਲ ਕੀਤੀ ਸੀ, ਮੈਂ ਥੋੜਾ ਜਿਹਾ ਤਾਂ ਅਵੋਇਡ ਕਰ ਰਿਹਾ ਸੀ ਕਿਉਂਕਿ ਆਪਾਂ ਇੱਥੇ ਕੱਲ ਵੀ ਗੱਲ ਕੀਤੀ ਸੀ। ਕੱਲ ਚਲੋ ਥੋੜਾ ਜਿਹਾ ਇਹਦੇ ਵਿੱਚ ਹੋਰ ਨਵੀਂ ਅਪਡੇਟ ਇਹ ਆਈ ਹੈ ਕਿ ਕੱਲ ਵਿਰੋਧੀ ਧਿਰ ਨੇ ਇਹ ਗੱਲ ਕਹੀ ਸੀ ਕਿ ਠੀਕ ਆ, ਤੁਸੀਂ 2 ਦਿਨ ਦਾ ਵਿਧਾਨ ਸਭਾ ਸੈਸ਼ਨ ਸੱਦ ਲਿਆ। ਪਿਛਲੇ ਕੁਝ ਹੀ ਦਿਨਾਂ ਦੇ ਵਿੱਚ ਬਹੁਤ ਵੱਡੀਆਂ ਪੰਜਾਬ ਦੇ ਵਿੱਚ ਘਟਨਾਵਾਂ ਵਾਪਰੀਆਂ ਨੇ, ਜਿਹਦੇ ਕਰਕੇ ਪੰਜਾਬ ਦੀ ਲਾਅ ਐਂਡ ਆਰਡਰ ਦੀ ਵਿਵਸਥਾ ਦੇ ਉੱਪਰ ਸਵਾਲ ਖੜੇ ਹੋਏ ਆ। ਇੱਕ ਤਾਂ ਇਸ ਮਸਲੇ ਤੇ, ਦੂਜਾ ਲੈਂਡ ਪੂਲਿੰਗ ਦੇ ਮਸਲੇ ਦੇ ਉੱਪਰ। ਇਹ ਦੋ ਬਹੁਤ ਜ਼ਿਆਦਾ ਜਿਹੜੇ ਅਹਿਮ ਮਸਲੇ ਆ, ਕਿਉਂਕਿ ਕਿਸਾਨਾਂ ਦਾ ਜ਼ਮੀਨ ਜਿਹੜੀ ਆ ਉਹ ਧੱਕੇ ਦੇ ਨਾਲ ਨੱਪੀ ਜਾ ਰਹੀ ਹੈ। ਕਹਿੰਦੇ ਕਿ ਇਹਨਾਂ ਮੁੱਦਿਆਂ ਦੇ ਉੱਪਰ ਤੁਹਾਨੂੰ ਜਿਹੜਾ ਇੱਕ ਇਹ ਜਿਹੜਾ ਸੈਸ਼ਨ ਸੱਦਿਆ ਗਿਆ, 2 ਦਿਨ ਦਾ ਤੁਸੀਂ ਸੈਸ਼ਨ ਸੱਦਿਆ ਹੈਗਾ, ਤਾਂ 2 ਦਿਨ ਦਾ ਤੁਸੀਂ ਇਹਨੂੰ ਵਧਾ ਲਓ। ਤਾਂ ਮੈਂ ਲਖਵਿੰਦਰ ਜੀ ਤੁਹਾਨੂੰ ਕੱਲ੍ਹ ਹੀ ਦੱਸਤਾ ਸੀਗਾ ਕਿ ਇਹ ਸੈਸ਼ਨ ਜਿਹੜਾ ਉਹ ਨਹੀਂ ਵਧਣਾ, ਹਾਲ ਦੀ ਘੜੀ ਤੱਕ ਤਾਂ ਨਹੀਂ ਵਧਿਆ। ਜੇ ਕਿਤੇ ਮਾੜੀ ਮੋਟੀ ਸ਼ਰਮ ਹਯਾ ਹੋਵੇ ਸਰਕਾਰ ਨੂੰ, ਜੇ ਮਾੜਾ ਮੋਟਾ ਜਿਹੜੇ Bhagwant Maan ਕਹਿੰਦੇ ਸੀਗੇ ਕਿ ਲੋਕਾਂ ਨੂੰ ਸਵਾਲ ਕਰਨਾ, ਲੀਡਰਾਂ ਨੂੰ ਸਵਾਲ ਕਰਨੇ ਲੋਕਾਂ ਨੂੰ ਮੈਂ ਸਿਖਾਏ ਆ, ਉਹ ਹੁਣ ਸਵਾਲਾਂ ਤੋਂ ਭੱਜਦੇ ਕਿਉਂ ਐ? ਉਹ ਹੁਣ ਵਿਧਾਨ ਸਭਾ ਦੇ ਵਿੱਚ ਖੜ ਕੇ ਸਵਾਲ ਦੇਣ, ਜੇ ਸਰਕਾਰ ਨੂੰ ਜਵਾਬ ਦੇਣ। ਤੇ ਜੇ ਸਰਕਾਰ ਨੂੰ ਹੁਣ ਲਖਵਿੰਦਰ ਜੀ ਸ਼ਰਮ ਹਯਾ ਹੋਵੇ ਤਾਂ ਮੈਨੂੰ ਲੱਗਦਾ ਕਿ ਇਹ ਸੈਸ਼ਨ ਜਿਹੜਾ ਵਧਾ ਲੈਣਾ ਚਾਹੀਦਾ, ਇਹ ਸੈਸ਼ਨ ਨੂੰ ਵਧਾਉਣਾ ਚਾਹੀਦਾ, ਹੋਰ ਲੰਬਾ ਕਰਨਾ ਚਾਹੀਦਾ। ਮੈਂ ਹੋਰ ਲਖਵਿੰਦਰ ਜੀ ਕਹਿਣਾ, ਜਿਹੜੀ ਸਰਕਾਰ ਲਖਵਿੰਦਰ ਜੀ ਇਹ ਗੱਲ ਕਹਿੰਦੀ ਸੀਗੀ ਕਿ 1 ਸਾਲ ਦੇ ਵਿੱਚ ਵਿਧਾਨ ਸਭਾ ਦੀਆਂ 40 ਸਿਟਿੰਗਾਂ ਹੋਣ, ਇਹ ਕਹਿੰਦੇ ਸੀ ਜਦੋਂ Aam Aadmi Party ਦੀ ਸਰਕਾਰ ਹੁੰਦੀ ਨਹੀਂ ਸੀਗੀ, ਜਦੋਂ Aam Aadmi Party ਸੱਤਾ ਤੋਂ ਬਾਹਰ ਹੁੰਦੀ ਸੀ ਔਰ ਕਾਂਗਰਸ ਦੀ ਸਰਕਾਰ ਹੁੰਦੀ ਸੀਗੀ 2017 ਤੋਂ 17 ਵਾਲੀ, ਉਦੋਂ ਇਹੀ ਅਮਨ ਅਰੋੜਾ, ਇਹੀ ਹਰਪਾਲ ਚੀਮਾ, ਇਹੀ ਕੁਲਤਾਰ ਸੰਧਵਾਂ, ਸਾਰੇ ਜਣੇ ਇਹ ਮੰਗ ਡਿਮਾਂਡ ਕਰਦੇ ਹੁੰਦੇ ਸੀਗੇ ਕਿ ਭਾਈ 1 ਸਾਲ ਦੇ ਵਿੱਚ ਵਿਧਾਨ ਸਭਾ ਦੀਆਂ 40 ਸਿਟਿੰਗਾਂ ਹੋਣੀਆਂ ਚਾਹੀਦੀਆਂ ਨੇ। ਤੇ ਜੇ ਮੈਂ ਗਲਤ ਨਹੀਂ ਲਖਵਿੰਦਰ ਜੀ, ਇਹਨਾਂ ਦੀਆਂ ਹੁਣ ਤਾਂ 3.5 ਸਾਲ ਹੋ ਗਏ ਆ, ਹੁਣ ਤਾਂ ਚਲੋ ਹੋ ਗਈਆਂ ਹੋਣਗੀਆਂ ਪੂਰੀਆਂ, ਪਰ ਇਹਨਾਂ ਨੇ ਮਤਲਬ 1 ਸਾਲ ਦੇ ਵਿੱਚ ਤਾਂ 40 ਸਿਟਿੰਗਾਂ ਕੀ ਕਰਾਉਣੀਆਂ ਸੀ, 2.5 ਸਾਲਾਂ ਦੇ ਵਿੱਚ ਵੀ ਕੁੱਲ ਜਿਹੜੀਆਂ ਪਹਿਲੇ ਸਾਲ, ਦੂਜੇ ਸਾਲ ਤੇ ਅਗਲੇ 2.5 ਸਾਲ ਤੇ ਅੱਧੇ ਸਾਲ ਦੀ ਵੀ ਮਿਲਾ ਕੇ ਜਿਹੜੀਆਂ ਸਿਟਿੰਗਾਂ ਕੁੱਲ ਗਿਣਤੀ 40 ਨਹੀਂ ਸੀ ਬਣਦੀ। ਹੁਣ ਤਾਂ ਚਲੋ 3.5 ਹੋ ਗਏ, ਹੁਣ ਤਾਂ ਮਿਲਾ ਕੇ 40 ਹੋ ਗਈ ਹੋਣੀ ਆ, ਪਰ ਇੱਕ ਸਾਲ ਦੇ ਵਿੱਚ 40 ਸਿਟਿੰਗਾਂ ਵਾਲੀ ਗੱਲ ਜਿਹੜੀ ਕਦੇ ਖੁਦ ਡਿਮਾਂਡ ਕਰਦੇ ਹੁੰਦੇ ਸੀਗੇ, ਤੇ ਉਹ ਜਿਹੜੇ ਆ ਆਪ ਵੀ ਹੁਣ ਜਿਹੜੇ ਇੰਨੇ ਸਾਲਾਂ 'ਚ ਵੀ 40 ਸਿਟਿੰਗਾਂ ਨਹੀਂ ਕਰਾ ਸਕੇ। ਸੋ ਇਸ ਕਰਕੇ ਭੱਜ ਰਹੇ ਆ। ਹੁਣ ਵਿਰੋਧੀ ਕਹਿੰਦੇ ਆ ਕਿ ਸੈਸ਼ਨ ਲੰਬਾ ਕਰੋ, ਤੇ ਉਹ ਕਹਿੰਦੇ ਆ ਕਿ 2 ਦਿਨ ਦਾ ਕਿਉਂ ਰੱਖਿਆ ਤੇ 4 ਦਿਨ ਦਾ ਹੀ ਸੈਸ਼ਨ ਕਰੋ। ਅਸੀਂ ਲੈਂਡ ਪੂਲਿੰਗ ਤੇ ਉਹਦੇ ਤੇ ਗੱਲ ਕਰਨੀ ਹੈਗੀ ਆਪਣੇ ਤੇ ਕਾਨੂੰਨ ਵਿਵਸਥਾ ਤੇ, ਉਹ ਤੇ ਕਰੋ। ਪਰ ਸਰਕਾਰ ਭੱਜ ਰਹੀ ਆ, ਮੈਨੂੰ ਆਸ ਨਹੀਂ ਗੀ ਕਿ ਇਹ ਸੈਸ਼ਨ ਵਧਾਇਆ ਜਾਊਗਾ।
ਬਿਲਕੁਲ ਸਰ। ਤੇ ਦੂਜੇ ਪਾਸੇ ਸਰ ਹੁਣ ਗੱਲ ਕਰ ਲਈ ਆਪਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ Aam Aadmi Party ਦੇ ਵਿੱਚ ਵੱਡੀ ਬਗਾਵਤ ਦੇਖਣ ਨੂੰ ਮਿਲ ਸਕਦੀ ਹੈ। ਸੋ ਪਹਿਲਾਂ ਵੀ ਵਰਕਰਾਂ ਦੇ ਵੱਲੋਂ, ਇੱਕ ਵਰਕਰਾਂ ਦੇ ਧੜੇ ਦੇ ਵੱਲੋਂ ਦਿੱਲੀ ਲੌਬੀ ਦੇ ਖਿਲਾਫ ਵੱਡੀ ਬਗਾਵਤ ਕੀਤੀ ਗਈ ਸੀ ਤੇ ਹੁਣ ਕਹਿ ਰਹੇ ਨੇ ਵੀ ਜਿਹੜੀ ਬਗਾਵਤ ਹੈ ਵੱਡੇ ਪੱਧਰ ਤੇ ਹੋ ਸਕਦੀ ਹੈ। ਇਹ ਜਿਹੜੀਆਂ ਚਰਚਾਵਾਂ ਨੇ, ਇਹ ਚਰਚਾਵਾਂ ਉੱਠੀਆਂ ਕਿਉਂ ਨੇ? ਕਿੰਨਾ ਕਾਰਨਾਂ ਦੇ ਕਾਰਨ ਹੁਣ ਜਿਹੜੇ ਵਰਕਰ ਨੇ ਇੱਕ ਵਾਰ ਫਿਰ ਤੋਂ ਆਪਣੀ ਸਰਕਾਰ ਦੇ ਖਿਲਾਫ ਬਗਾਵਤ ਕਰਦੇ ਦਿਖਾਈ ਦੇ ਸਕਦੇ ਨੇ, ਕਾਰਨ ਕੀ ਨੇ?
ਲਖਵਿੰਦਰ ਜੀ, ਆਪਾਂ ਕੁਝ ਸਮਾਂ ਮਹੀਨਾ ਕੁ ਪਹਿਲਾਂ ਆਪਾਂ ਦੇਖਿਆ ਸੀ ਪਟਿਆਲਾ ਦੇ ਵਿੱਚ Aam Aadmi Party ਦੇ ਜਿਹੜੇ ਟਕਸਾਲੀ ਵਲੰਟੀਅਰ ਸੀ, ਉਹਨਾਂ ਨੇ ਜਿਹੜੇ ਉਹ ਧਰਨੇ ਪ੍ਰਦਰਸ਼ਨ ਇੱਥੇ ਕੀਤੇ ਸੀ, ਜਿਨ੍ਹਾਂ ਨੂੰ ਇਹ ਭਮੱਕੜ ਮੁੱਖ ਮੰਤਰੀ Bhagwant Maan ਕਹਿੰਦੇ ਹੁੰਦੇ ਸੀ, ਜਿਨ੍ਹਾਂ ਨੂੰ ਕਹਿੰਦੇ ਹੁੰਦੇ ਸੀਗੇ ਕਿ ਇਹਨਾਂ ਨੇ ਆਪਣੇ ਕੋਲੋਂ ਆਪਣੇ ਪੈਸਿਆਂ ਦੇ ਤੇਲ ਗੱਡੀਆਂ 'ਚ ਮੋਟਰਸਾਈਕਲ 'ਚ ਪਵਾ ਕੇ ਮੇਰੀ ਗੱਡੀ ਦੇ ਅੱਗੇ ਪਿੱਛੇ ਲਾ ਕੇ ਕਾਫਲੇ ਬਣਾ ਬਣਾ ਚੱਲਦੇ ਹੁੰਦੇ ਸੀ। ਉਹ ਵਲੰਟੀਅਰ ਸੀ ਜਦੋਂ Aam Aadmi Party ਬਣੀ ਸੀ ਉਦੋਂ ਦੇ ਜਿਹੜੇ ਜੁੜੇ ਹੋਏ ਲੋਕ ਸੀਗੇ, ਉਹਨਾਂ ਵਲੰਟੀਅਰਾਂ ਨੇ ਧਰਨਾ ਲਾਇਆ ਸੀ ਔਰ ਉਹਨਾਂ ਨੇ ਉਧਰ ਸਾਰੀਆਂ ਗੱਲਾਂ ਲਖਵਿੰਦਰ ਜੀ ਖੋਲੀਆਂ ਕਿ ਭਾਈ ਉਸ ਸਮੇਂ, ਹੁਣ ਨਵੀਂ ਗੱਲ ਆ ਗਈ ਹੈ ਤਾਂ ਮੈਂ ਪੁਰਾਣੀ ਤੁਹਾਨੂੰ ਥੋੜ੍ਹੀ ਜਿਹੀ ਇੱਕ ਅੱਧੇ ਮਹੀਨੇ ਪੁਰਾਣੀ ਜਾ ਰਿਹਾ ਬੈਕ ਤੇ। ਉਹ ਕਹਿੰਦੇ ਕਿ ਜਦੋਂ ਤਾਂ ਸਰਕਾਰ ਬਣ ਗਈ, ਪਹਿਲਾਂ ਤਾਂ ਜਦੋਂ ਸਰਕਾਰ ਬਣਾਉਣੀ ਸੀ ਹਲੇ ਟਿਕਟਾਂ ਜਿਹੜੀਆਂ ਉਹ ਅੱਧੋ ਜਾਦੋ ਇੱਧਰੋਂ ਉੱਧਰੋਂ, ਕੋਈ ਅਕਾਲੀ ਦਲ ਚੋਂ ਫੜ ਲਿਆ, ਕੋਈ ਬੀਜੇਪੀ ਚੋਂ ਫੜ ਲਿਆ, ਕੋਈ ਕਾਂਗਰਸ ਚੋਂ ਫੜ ਲਿਆ, ਟਿਕਟਾਂ ਜਿਹੜੀਆਂ ਉਹਨਾਂ ਨੂੰ ਦੇਤੀਆਂ 22 ਦੀਆਂ ਚੋਣਾਂ ਦੇ ਵਿੱਚ। ਚਲੋ ਉਹ ਚਲੋ ਜੀ ਜਿੱਤ ਜੁੱਤ ਗਏ। ਚਲੋ ਉਸ ਤੋਂ ਬਾਅਦ ਸਰਕਾਰ ਬਣੀ ਤਾਂ ਰਾਜ ਸਭਾ ਦੀ ਵਾਰੀ ਆ ਗਈ ਲਖਵਿੰਦਰ ਜੀ। ਰਾਜ ਸਭਾ ਦੇ ਵਿੱਚ ਵੀ ਇੱਧਰੋਂ ਉੱਧਰੋਂ ਫੜ ਕੇ ਤੇ ਦਿੱਲੀੋਂ ਲਿਆ ਕੇ ਬੰਦਿਆਂ ਨੂੰ ਜਿਹੜਾ ਉਹ ਰਾਜ ਸਭਾ ਦੀਆਂ ਸੀਟਾਂ ਜਿਹੜੀਆਂ ਉਹ ਦੇ ਦਿੱਤੀਆਂ, ਵਲੰਟੀਅਰ ਫੇਰ ਵੀ ਜਿਹੜਾ ਚੁੱਪ ਰਹੇ। ਫਿਰ ਜਿਮਨੀ ਚੋਣਾਂ ਆਈਆਂ ਲਖਵਿੰਦਰ ਜੀ, ਉਹਨਾਂ ਦੇ ਵਿੱਚ ਵੀ ਇੱਧਰੋਂ ਉੱਧਰੋਂ ਫੜ ਕੇ ਇਹਨਾਂ ਨੇ ਜਿਹੜੀਆਂ ਉਹ ਦੇ ਦਿੱਤੀਆਂ ਟਿਕਟਾਂ। ਉਸ ਤੋਂ ਬਾਅਦ ਲੋਕ ਸਭਾ ਚੋਣਾਂ ਆਈਆਂ ਲਖਵਿੰਦਰ ਜੀ, ਲੋਕ ਸਭਾ ਚੋਣਾਂ ਦੇ ਵਿੱਚ ਕੁਝ ਮੰਤਰੀਆਂ ਨੂੰ ਦੇ ਦਿੱਤੀਆਂ ਟਿਕਟਾਂ, ਕੁਝ ਬਾਹਰੋਂ ਲਿਆਂਦੇ, ਕੁਝ ਕਲਾਕਾਰ ਫੜ ਲਏ, ਤਾਂ ਉਹਦੇ ਵਿੱਚ ਵੀ ਵਲੰਟੀਅਰਾਂ ਨੂੰ ਟਿਕਟਾਂ ਜਿਹੜੀਆਂ ਉਹ ਨਹੀਂ ਦਿੱਤੀਆਂ। ਫਿਰ ਅਹੁਦੇ ਵੰਡਣ ਦੀ ਵਾਰੀ ਆਈ ਲਖਵਿੰਦਰ ਜੀ, ਅਹੁਦੇ ਵੀ ਦਿੱਲੀ ਵਾਲਿਆਂ ਨੂੰ ਲਿਆ ਕੇ ਇੱਥੇ ਦੇ ਤੇ, ਫਿਰ ਅਹੁਦੇ ਵੀ ਜਿਹੜੇ ਆ ਉਹ ਨਹੀਂ ਦਿੱਤੇ ਗਏ ਵਲੰਟੀਅਰਾਂ ਨੂੰ। ਸੋ ਵਲੰਟੀਅਰ ਜਿਹੜੇ ਆ ਬੜੇ ਦੁਖੀ ਸੀ। ਹੁਣ ਲਖਵਿੰਦਰ ਜੀ ਕਈ ਥਾਵਾਂ ਦੇ ਉੱਪਰ ਇਹਨਾਂ ਨੇ ਹਲਕਾ ਇੰਚਾਰਜ ਲਾਉਣੇ ਸ਼ੁਰੂ ਕਰ ਦੇਣੇ ਸੀ ਔਰ ਆਪਾਂ ਇਹਦੇ ਤੇ ਗੱਲਾਂ ਕੀਤੀਆਂ ਵੀ ਨੇ। ਆਪਾਂ ਲਖਵਿੰਦਰ ਜੀ ਇਹ ਤੇ ਗੱਲਾਂ ਕੀਤੀਆਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ, ਪਿਛਲੇ ਦਿਨਾਂ ਦੇ ਵਿੱਚ ਕਹੀਆਂ ਸੀਗੀਆਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਤੁਹਾਨੂੰ ਹਲਕਾ ਇੰਚਾਰਜ ਜਿਹੜੇ ਆ ਉਹ ਦੇਖਣ ਨੂੰ ਮਿਲ ਸਕਦੇ ਆ, ਹੈਂ, ਤੇ ਉਹ ਹੁਣ ਹਲਕਾ ਇੰਚਾਰਜ ਲੱਗਣੇ ਸ਼ੁਰੂ ਹੋ ਗਿਆ। ਹੁਣ ਅੰਮ੍ਰਿਤਸਰ ਏਰੀਏ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਦੋ ਹਲਕਾ ਇੰਚਾਰਜ ਜਿਹੜੇ ਲਾਏ ਗਏ ਆ, ਇੱਕ ਬਿਕਰਮ ਸਿੰਘ ਮਜੀਠੀਏ ਦੇ ਹਲਕੇ ਦੇ ਵਿੱਚ ਉਹ ਅਕਾਲੀ ਦਲ ਦੇ ਵਿੱਚੋਂ ਲਿਆ ਕੇ ਤਲਵੀਰ ਸਿੰਘ ਗਿੱਲ, ਜਿਹੜਾ ਬਿਕਰਮ ਸਿੰਘ ਮਜੀਠੀਏ ਦਾ ਪੀਏ ਸੀਗਾ, ਜਿਹਨੂੰ ਕਦੇ ਮਾਫੀਆ ਕਹਿੰਦੀ ਹੁੰਦੀ ਸੀ ਇਹੀ Aam Aadmi Party, ਜਿਹਨੂੰ ਕਦੇ ਕੁਝ ਕਹਿੰਦੀ ਹੁੰਦੀ ਸੀ, ਵੱਡੇ ਵੱਡੇ ਇਲਜ਼ਾਮ ਇਹਨਾਂ ਤੇ ਲਾਉਂਦੀ ਹੁੰਦੀ ਸੀ Aam Aadmi Party, ਹੁਣ ਉਹਨੂੰ ਅਕਾਲੀ ਦਲ ਦੇ ਵਿੱਚੋਂ ਲਿਆ ਕੇ ਬਿਕਰਮ ਸਿੰਘ ਮਜੀਠੀਏ ਦੇ ਪੀਏ ਨੂੰ, ਉਹਨੂੰ ਮਜੀਠੇ ਦਾ ਹਲਕਾ ਇੰਚਾਰਜ ਲਖਵਿੰਦਰ ਜੀ ਲਾ ਦਿੱਤਾ। ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਹਲਕੇ ਦੇ ਵਿੱਚ ਜਿਹੜਾ ਇੱਕ ਕਾਂਗਰਸੀ ਹੈ, ਉਹਨੂੰ ਬਾਹਰੋਂ ਲਿਆ ਕੇ, ਉਹਨੂੰ ਜਿਹੜਾ ਕਾਂਗਰਸੀ ਨੂੰ ਲਿਆ ਕੇ ਜਿਹੜਾ ਹੈਗਾ ਕੁੰਵਰ ਵਿਜੇ ਪ੍ਰਤਾਪ ਦੇ ਹਲਕੇ ਦੇ ਵਿੱਚ ਹਲਕਾ ਇੰਚਾਰਜ ਜਿਹੜਾ ਲਾ ਦਿੱਤਾ। ਵਲੰਟੀਅਰ ਇਸ ਚੀਜ਼ ਤੋਂ ਬਹੁਤ ਦੁਖੀ ਨੇ ਕਿ ਭਾਈ ਚਲੋ ਜਦੋਂ ਤੁਸੀਂ ਸਰਕਾਰ ਬਣਾਉਣੀ ਸੀਗੀ ਉਦੋਂ ਵੀ ਸਾਨੂੰ ਅੱਖੋਂ ਪਰੋਖੇ ਕਰਤਾ, ਉਦੋਂ ਪਹਿਲਾਂ ਸਾਨੂੰ ਖੂਬ ਵਰਤਿਆ, ਪਰ ਜਦੋਂ ਟਿਕਟਾਂ ਦੇਣੀਆਂ ਸੀ ਉਦੋਂ ਅੱਖੋਂ ਪਰੋਖੇ ਕਰਤਾ, ਫਿਰ ਰਾਜ ਸਭਾ ਆਈਆਂ ਉਦੋਂ ਅੱਖੋਂ ਪਰੋਖੇ ਕਰਤਾ, ਫਿਰ ਜਿਮਨੀ ਚੋਣਾਂ ਲੋਕ ਸਭਾ ਆਈਆਂ ਉਦੋਂ ਅੱਖੋਂ ਪਰੋਖੇ ਕਰਤਾ, ਫਿਰ ਜਦੋਂ ਅਹੁਦੇ ਦੇਣੇ ਸੀ ਉਦੋਂ ਅੱਖੋਂ ਪਰੋਖੇ ਕਰਤਾ। ਪਰ ਹੁਣ ਤਾਂ ਇਹ ਹੱਦ ਹੀ ਹੋ ਗਈ ਹੈ। ਹੁਣ ਜਿਹੜੇ ਅੱਗੇ 27 ਦੇ ਵਾਸਤੇ ਹਲਕਾ ਇੰਚਾਰਜ ਲਾਉਣੇ ਸ਼ੁਰੂ ਕਰ ਦਿੱਤੇ ਆ, ਹੁਣ ਤਾਂ ਤੁਹਾਨੂੰ ਅਕਲ ਚਾਹੀਦੀ ਹੈ, ਹੁਣ ਤਾਂ ਮਾੜੀ ਮੋਟੀ ਸੋਚ ਲਓ, ਹੁਣ ਤਾਂ ਵਲੰਟੀਅਰ ਵਾਲੇ ਪਾਸੇ ਜਿਹੜਾ ਉਹ ਝਾਤੀ ਮਾਰ ਲਓ ਕਿ ਤੁਹਾਡਾ ਮਿਹਨਤੀ ਵਲੰਟੀਅਰ ਜਿਹੜਾ ਅੱਜ ਵੀ ਉਵੇਂ ਹੀ ਤੁਹਾਡੇ ਵੱਲ ਝਾਕੀ ਜਾਂਦਾ। ਜਿਹੜੇ ਬਾਹਰਲੀਆਂ ਪਾਰਟੀਆਂ ਚੋਂ ਲਿਆ ਕੇ ਲੋਕਾਂ ਨੂੰ ਤੁਸੀਂ ਟਿਕਟਾਂ ਦਿੱਤੀਆਂ, ਉਹਨਾਂ ਨੇ ਆਪਣੀ ਪੁਰਾਣੀ ਪਾਰਟੀ ਵਾਲੇ ਵਲੰਟੀਅਰ ਜਿਹੜੇ ਆ ਉਹਨਾਂ ਨੂੰ ਤਰਜੀਹਾਂ ਦਿੱਤੀਆਂ, ਤੁਹਾਡੇ ਵਲੰਟੀਅਰਾਂ ਨੂੰ ਰੋਲਿਆ। ਤਾਂ ਇਸ ਕਰਕੇ ਉਹ ਕਹਿੰਦੇ ਆ ਕਿ ਭਾਈ ਸਾਡੇ ਵੱਲ ਧਿਆਨ ਦੇਣਾ ਚਾਹੀਦਾ ਸੀਗਾ, ਤੇ ਤੁਸੀਂ ਹੁਣ 27 ਦੇ ਲਈ ਵੀ ਬਾਹਰਲੀਆਂ ਪਾਰਟੀਆਂ ਦੇ ਵਿੱਚੋਂ ਲਿਆ ਕੇ ਬੰਦੇ ਜਿਹੜੇ ਆ ਉਹਨਾਂ ਨੂੰ ਹਲਕਾ ਇੰਚਾਰਜ ਲਾਈ ਜਾਂਦੇ ਆ ਤੇ ਅੱਗੇ ਇਹਨਾਂ ਨੂੰ ਟਿਕਟਾਂ ਦੇਣੀਆਂ। ਲਖਵਿੰਦਰ ਜੀ, ਮੈਂ ਅੱਗੇ ਵੀ ਆਪਾਂ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਹੈ ਕਿ 27 ਦੇ ਵਿੱਚ ਇਹਨਾਂ ਨੇ ਦੂਜੀਆਂ ਪਾਰਟੀਆਂ ਚੋਂ ਹੀ ਲਿਆ ਕੇ ਬੰਦਿਆਂ ਨੂੰ ਟਿਕਟਾਂ ਦੇਣੀਆਂ, ਕਿਉਂਕਿ ਇੱਕ ਤਾਂ ਇਹਨਾਂ ਨੇ ਸੰਗਠਨ ਕੋਈ ਨਹੀਂ ਬਣਾਇਆ, ਇੱਕ ਇਹਨਾਂ ਨੂੰ ਆਪਣੇ ਵਲੰਟੀਅਰ ਦੀ ਪਛਾਣ ਹੀ ਹੈ ਨਹੀਂ ਕਿ ਕਿਹੜਾ ਵਲੰਟੀਅਰ ਕਿਹੋ ਜਿਹਾ, ਕਿੰਨੇ ਕੁ ਪਾਣੀ 'ਚ ਆ, ਕੌਣ ਕਿਵੇਂ ਆ, ਕੌਣ ਕਿਵੇਂ ਆ। ਪਹਿਲਾਂ ਤਾਂ ਗੱਲ ਵਲੰਟੀਅਰ ਦੀ ਪਛਾਣ ਨਹੀਂ ਕਿ ਸਾਡਾ ਵਲੰਟੀਅਰ ਇਹ ਹੈਗਾ ਕਿ ਨਹੀਂ ਹੈਗਾ, ਤੇ ਦੂਜਾ ਇਹਨਾਂ ਨੂੰ ਇਹ ਨਹੀਂ ਪਤਾ ਕਿ ਕਿਹੜਾ ਵਲੰਟੀਅਰ ਸਾਡਾ ਜਿਹੜਾ ਕਿੰਨੇ ਕੁ ਪਾਣੀ 'ਚ ਆ। ਸੋ ਇਸ ਕਰਕੇ ਮੈਨੂੰ ਇਹ ਜਾਪਦਾ ਸੀਗਾ ਕਿ ਭਾਈ ਇਹਨਾਂ ਨੇ ਦੂਜੀਆਂ ਪਾਰਟੀਆਂ ਦੇ ਨਕਾਰੇ ਹੋਏ ਲੀਡਰ, ਜਿਨ੍ਹਾਂ ਨੂੰ ਦੂਜੀਆਂ ਪਾਰਟੀਆਂ ਨੇ ਟਿਕਟਾਂ ਨਹੀਂ ਦੇਣੀਆਂ, ਉਹਨਾਂ ਲੋਕਾਂ ਨੂੰ ਆਪਣੀ ਪਾਰਟੀ 'ਚ ਲਿਆ ਕੇ ਲਖਵਿੰਦਰ ਜੀ ਟਿਕਟਾਂ ਦੇਣੀਆਂ ਨੇ। ਇਹ ਆਪਾਂ ਅੱਗੇ ਵੀ ਬਹੁਤ ਵਾਰੀ ਗੱਲ ਕੀਤੀ ਸੀ ਤੇ ਉਹੀ ਗੱਲਾਂ ਹੁਣ ਸ਼ੁਰੂ ਹੋ ਚੁੱਕੀਆਂ ਨੇ ਕਿ ਹਲਕਾ ਇੰਚਾਰਜ ਇਹਨਾਂ ਨੇ ਲਾਉਣੇ ਸ਼ੁਰੂ ਕੀਤੇ ਆ। ਹਲਕਾ ਇੰਚਾਰਜ ਜਿਹੜੇ ਲਖਵਿੰਦਰ ਜੀ ਉਹ ਬਾਹਰਲੀਆਂ ਪਾਰਟੀਆਂ ਚੋਂ ਲਿਆ ਕੇ ਇਹਨਾਂ ਨੇ ਲਾਏ ਆ, ਜਿਹਦੇ ਕਰਕੇ ਇਹਨਾਂ ਦੇ ਉੱਪਰ ਬਹੁਤ ਵੱਡੇ ਸਵਾਲ ਖੜੇ ਹੋਣ ਲੱਗੇ ਆ। Aam Aadmi Party ਦੇ ਵਲੰਟੀਅਰਾਂ ਦੇ ਅੰਦਰ ਫੇਰ ਦੁਬਾਰਾ ਘੁਸਰ ਮੁਸਰ ਹੋਣੀ ਜਿਹੜੀ ਸ਼ੁਰੂ ਹੋ ਗਈ ਹੈ। ਬਹੁਤ ਸਾਰਿਆਂ ਨੇ ਬਗਾਵਤ 1-1.5 ਮਹੀਨਾ ਪਹਿਲਾਂ ਕਰਤੀ ਸੀ ਤੇ ਰਹਿੰਦੇ ਖੂੰਦਿਆਂ ਨੇ ਹੁਣ ਬਗਾਵਤ ਜਿਹੜੀ ਆ ਹੋਰ ਕਰ ਦੇਣੀ ਆ। ਕੁਝ ਕੁ ਲੋਕ ਫੇਰ ਵੀ ਲਖਵਿੰਦਰ ਜੀ ਸੋਚ ਲੈਂਦੇ ਆ ਕਿ ਭਾਈ ਚਲੋ ਕੋਈ ਨਹੀਂ, ਹਲੇ ਸਰਕਾਰ ਆ, ਹਲੇ ਆਪਾਂ ਚੁੱਪ ਹੀ ਰਹੀਏ, ਪਰ ਇਹ ਬਹੁਤੀ ਦੇਰ ਚੁੱਪ ਜਿਹੜੀ ਆ ਚੁੱਪ ਰਹਿਣੀ ਨਹੀਂ। ਕਿਸੇ ਟਾਈਮ ਇਹਨੇ ਵੱਡਾ ਬੰਬ ਬਣ ਕੇ ਜਿਹੜਾ ਲਖਵਿੰਦਰ ਜੀ ਫੁੱਟਣਾ ਔਰ ਕਿਸੇ ਵੇਲੇ ਵੀ ਫੁੱਟੂਗਾ। ਬਗਾਵਤ ਜਿਹੜੀ ਆਉਣ ਵਾਲੇ ਦਿਨਾਂ 'ਚ ਉੱਠੇਗੀ, ਕਿਉਂਕਿ ਵਲੰਟੀਅਰ ਨੂੰ ਆਪਣਿਆਂ ਨੂੰ, ਅਹੁਦੇਦਾਰਾਂ ਨੂੰ ਆਪਣਿਆਂ ਨੂੰ ਜਿਹੜਾ ਉਹ ਅੱਖੋਂ ਪਰੋਖੇ ਕੀਤਾ ਜਾ ਰਿਹਾ, ਜਿਹਦੇ ਕਰਕੇ ਆਉਣ ਵਾਲਾ ਸਮਾਂ ਇਹਨਾਂ ਦਾ ਲਖਵਿੰਦਰ ਜੀ ਔਖਾ ਲੱਗ ਰਿਹਾ, ਕਿਉਂਕਿ ਬਾਹਰਲੀਆਂ ਪਾਰਟੀਆਂ ਚੋਂ ਲਿਆ ਕੇ ਇਹਨਾਂ ਨੇ ਹਲਕਾ ਇੰਚਾਰਜ ਜਿਹੜੇ ਲਾਏ ਆ।
ਬਿਲਕੁਲ ਸਰ। ਤੇ ਉਧਰ ਸਰ ਅਰਵਿੰਦ ਕੇਜਰੀਵਾਲ ਤੇ ਕੇਜਰੀਵਾਲ ਜੀ ਦੀ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਪੰਜਾਬ ਦੇ ਲਈ ਵੀ ਥੋੜ੍ਹੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਉਹ ਸਰਕਾਰ, ਉਹ ਮੁੱਖ ਮੰਤਰੀ ਜਿਹੜਾ ਵਿਦੇਸ਼ ਫੇਰੀ ਤੋਂ ਆ ਕੇ ਕਹਿ ਰਹੇ ਸੀ ਵਿਦੇਸ਼ਾਂ ਤੋਂ ਵੱਡੇ ਵੱਡੇ ਉਦਯੋਗਪਤੀ ਪੰਜਾਬ ਦੇ ਵਿੱਚ ਇਨਵੈਸਟਮੈਂਟ ਕਰਨ ਲਈ, ਹਜ਼ਾਰਾਂ ਕਰੋੜ ਰੁਪਏ ਦੀ ਇਨਵੈਸਟਮੈਂਟ ਕਰਨ ਦੇ ਲਈ ਰਾਜੀ ਹੋ ਗਏ ਨੇ। ਹੁਣ ਪਤਾ ਲੱਗਿਆ ਕਿ ਜਿਹੜੇ ਪੰਜਾਬ ਦੇ ਵੱਡੇ ਵੱਡੇ ਉਦਯੋਗਪਤੀ ਨੇ ਉਹ ਬਾਹਰ ਦਾ ਰੁਖ ਕਰ ਰਹੇ ਨੇ ਤੇ ਕਹਿ ਰਹੇ ਨੇ ਤਕਰੀਬਨ 15,000 ਕਰੋੜ ਦੀ ਜਿਹੜੀ ਇਨਵੈਸਟਮੈਂਟ ਹੈ ਪੰਜਾਬ ਦੇ ਉਦਯੋਗਪਤੀ ਪੰਜਾਬ ਤੋਂ ਬਾਹਰ ਕਰਨ ਜਾ ਰਹੇ ਨੇ। ਕਿਵੇਂ ਦੇਖ ਰਹੇ ਹੋ ਇਸ ਖਬਰ ਨੂੰ? ਕਿੰਨਾ ਵੱਡਾ ਝਟਕਾ ਇਹ ਮੁੱਖ ਮੰਤਰੀ Bhagwant Maan ਦੇ ਲਈ ਹੈ ਤੇ ਅਰਵਿੰਦ ਕੇਜਰੀਵਾਲ ਦੇ ਲਈ ਹੈ?
ਦੇਖੋ ਲਖਵਿੰਦਰ ਜੀ, ਇਹਦੇ ਬਾਰੇ ਪਹਿਲਾਂ ਵੀ ਜਿਹੜੀ ਆ ਉਹ ਚਰਚਾ ਹੋਈ ਸੀਗੀ, ਇਹੋ ਜਿਹੀ ਖਬਰ ਪਹਿਲਾਂ ਵੀ ਜਿਹੜੀ ਆ ਉਹ ਬਹੁਤ ਹਾਈਲਾਈਟ ਹੋਈ ਸੀ, ਜਦੋਂ ਪੰਜਾਬ ਦੇ ਜਿਹੜੇ ਨਿਵੇਸ਼ਕ ਯੂਪੀ ਦੇ ਵਿੱਚ ਜਾ ਕੇ ਉਹਨਾਂ ਨੇ ਨਿਵੇਸ਼ ਜਿਹੜਾ ਉਹ ਕਰਤਾ ਸੀਗਾ ਤੇ ਇਹਨਾਂ ਦਾ ਇੱਕ ਰਾਜ ਸਭਾ ਮੈਂਬਰ ਵੀ ਸੀਗਾ ਜਿਹਨੇ ਉੱਥੇ ਜਾ ਕੇ ਆਪਣਾ ਨਿਵੇਸ਼ ਜਿਹੜਾ ਯੂਪੀ ਦੇ ਵਿੱਚ ਕਰਤਾ ਸੀਗਾ, ਕਿਉਂਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਠੀਕ ਨਹੀਂ ਸੀ। ਹੁਣ ਜਿਹੜੇ ਐਮਪੀ ਦੇ, ਮੱਧ ਪ੍ਰਦੇਸ਼ ਦੇ ਜਿਹੜੇ ਮੁੱਖ ਮੰਤਰੀ ਡਾਕਟਰ ਮੋਹਨ ਯਾਦਵ ਨੇ, ਉਹਨਾਂ ਨੇ ਪੰਜਾਬ ਦੇ ਜਿਹੜੇ ਇਹ ਉਦਯੋਗਪਤੀ ਨੇ ਉਹਨਾਂ ਦੇ ਨਾਲ ਮੁਲਾਕਾਤਾਂ ਜਿਹੜੀਆਂ ਲਖਵਿੰਦਰ ਜੀ ਕੀਤੀਆਂ ਨੇ। ਉਹਨਾਂ ਨੇ ਮੁਲਾਕਾਤਾਂ ਕੀਤੀਆਂ ਤੇ ਮੁਲਾਕਾਤ ਦੇ ਦੌਰਾਨ ਜਿਹੜੇ ਪੰਜਾਬ ਦੇ ਨਿਵੇਸ਼ਕ ਸੀ, ਜਿਹੜੇ Aam Aadmi Party ਦੀ ਸਰਕਾਰ ਦੇ ਇੱਥੋਂ ਨੇੜੇ ਦੇ ਵੀ ਹੈ, ਉਹਨਾਂ ਨੇ ਵੀ ਵਾਧੂ ਤਾਰੀਫਾਂ ਜਿਹੜੀਆਂ ਉੱਥੋਂ ਦੀ ਸਰਕਾਰ ਦੀਆਂ, ਮੱਧ ਪ੍ਰਦੇਸ਼ ਦੀ ਸਰਕਾਰ ਦੀਆਂ ਕੀਤੀਆਂ। ਉਹ ਕਹਿੰਦੇ ਕਿ ਸਾਨੂੰ ਉੱਥੇ ਬਹੁਤ ਹੀ ਸੁੱਖ ਸਹੂਲਤਾਂ ਦਿੱਤੀਆਂ ਜਾਂਦੀਆਂ, ਮਾਹੌਲ ਉੱਥੇ ਬੜਾ ਵਧੀਆ, ਕੋਈ ਪੰਜਾਬ ਦੇ ਵਾਂਗ ਜਿਹੜਾ ਇੱਥੇ ਗੈਂਗਸਟਰਵਾਦ ਨਹੀਂ ਹੈ, ਹੋਰ ਨਹੀਂ ਹੈ, ਬੜਾ ਕੁਝ ਜਿਹੜਾ ਪੰਜਾਬ ਦੇ ਨਿਵੇਸ਼ਕਾਂ ਨੇ, Aam Aadmi Party ਦੇ ਕਰੀਬੀ ਉਦਯੋਗਪਤੀਆਂ ਨੇ ਉਹਨਾਂ ਦੀਆਂ ਤਾਰੀਫਾਂ ਕੀਤੀਆਂ ਨੇ। ਤੇ ਇਹ ਪਤਾ ਲੱਗਿਆ ਕਿ 15,000 ਕਰੋੜ ਰੁਪਏ ਦਾ ਨਿਵੇਸ਼ ਆ ਜਿਹੜਾ ਉਹ ਮੱਧ ਪ੍ਰਦੇਸ਼ ਦੇ ਵਿੱਚ ਕਰਨ ਦੇ ਵਾਸਤੇ ਪੰਜਾਬ ਦੇ ਜਿਹੜੇ ਸਨਅਤਕਾਰ ਨੇ, ਪੰਜਾਬ ਦੇ ਜਿਹੜੇ ਉਦਯੋਗਪਤੀ ਨੇ, ਉਹਨਾਂ ਨੇ ਆਪਣੇ ਪ੍ਰਸਤਾਵ ਜਿਹੜੇ ਦੇ ਦਿੱਤੇ ਆ ਕਿ ਭਾਈ ਠੀਕ ਆ, ਸਾਡੇ ਪੰਜਾਬ ਦੇ ਨਾਲੋਂ ਤੁਹਾਡੇ ਉੱਥੇ ਮਾਹੌਲ ਜਿਹੜਾ ਜ਼ਿਆਦਾ ਠੀਕ ਆ, ਜਿਹਦੇ ਕਰਕੇ ਅਸੀਂ ਤੁਹਾਡੇ ਉੱਥੇ ਜਿਹੜੇ ਆ ਉਹ ਉੱਥੇ 15,000 ਕਰੋੜ ਰੁਪਏ ਦਾ ਇਨਵੈਸਟ ਜਿਹੜਾ ਉਹ ਕਰਾਂਗੇ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੇ ਕਰੀਬੀ Aam Aadmi Party ਦੇ ਉਦਯੋਗਪਤੀ ਨੇ, ਉਹਨਾਂ ਨੇ ਇਹ ਜਿਹੜੀ ਆ ਗੱਲ ਕਹੀ ਹੈ। ਕਿਤੇ ਨਾ ਕਿਤੇ ਬਹੁਤ ਵੱਡੇ ਜਿਹੜੇ ਆ ਸਵਾਲ ਲਖਵਿੰਦਰ ਜੀ ਇਸ ਤੇ ਖੜੇ ਹੋ ਰਹੇ ਆ ਕਿ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਦਿਨੋਂ ਦਿਨ ਵਿਗੜਦੇ ਜਾ ਰਹੇ ਆ। ਇੱਕ ਪਾਸੇ Aam Aadmi Party ਜਿਹੜੀ ਆ ਉਹ ਵੱਡੇ ਵੱਡੇ ਦਾਅਵੇ ਵਾਅਦੇ ਕਰਦੀ ਹੈ ਕਿ ਬਾਹਰਲੀਆਂ ਕੰਪਨੀਆਂ, ਦੇਸ਼ ਦੇ ਵਿਚਲੇ ਸੂਬਿਆਂ ਦੀਆਂ, ਦੂਜੇ ਸੂਬਿਆਂ ਦੀਆਂ ਕੰਪਨੀਆਂ ਪੰਜਾਬ ਦੇ ਵਿੱਚ ਆ ਕੇ ਨਿਵੇਸ਼ ਕਰਨਗੀਆਂ ਤੇ ਕਰ ਵੀ ਕਹਿੰਦੇ ਰਹੀਆਂ ਨੇ, ਤੇ ਪਰ ਪੰਜਾਬ ਦੇ ਜਿਹੜੇ ਆਪਣੇ ਉਦਯੋਗਪਤੀ ਨੇ ਉਹ ਬਾਹਰ ਨਿਵੇਸ਼ ਜਿਹੜਾ ਉਹ ਕਰ ਰਹੇ ਆ। ਅਸੀਂ ਨਹੀਂ ਕਹਿੰਦੇ ਕਿ ਉਹ ਨਿਵੇਸ਼ ਨਾ ਕਰਨ, ਪਰ ਨਿਵੇਸ਼ ਲਖਵਿੰਦਰ ਜੀ ਇਸ ਕਰਕੇ ਕਰ ਰਹੇ ਆ ਕਿ ਪੰਜਾਬ ਦੀ ਮੌਜੂਦਾ ਆਰਥਿਕ, ਮੌਜੂਦਾ ਜਿਹੜੀ ਆ ਉਹ ਕਾਨੂੰਨ ਵਿਵਸਥਾ ਦੀ ਸਥਿਤੀ ਜਿਹੜੀ ਆ ਉਹ ਠੀਕ ਨਹੀਂ ਹੈ। ਇੱਕ ਪਾਸੇ Aam Aadmi Party ਨੇ ਮਹਿੰਗੇ ਵਿਆਜਾਂ ਦੇ ਉੱਪਰ 8500 ਕਰੋੜ ਰੁਪਏ ਦਾ ਜਿਹੜਾ ਉਹ ਲੋਨ ਆ ਹੁਣ 3 ਮਹੀਨਿਆਂ ਵਾਸਤੇ ਜਿਹੜਾ ਚੁੱਕਿਆ, ਰੋਜ਼ਾਨਾ 92 ਕਰੋੜ ਰੁਪਏ ਦਾ ਜਿਹੜਾ ਕਰਜ਼ਾ ਜਿਹੜਾ ਉਹ ਰੋਜ਼ ਚੁੱਕਿਆ ਜਾ ਰਿਹਾ Aam Aadmi Party ਦੀ ਸਰਕਾਰ ਦੇ ਵੱਲੋਂ। ਤੇ ਦੂਜੇ ਪਾਸੇ ਪੰਜਾਬ ਦੇ ਉਦਯੋਗਪਤੀ ਪੰਜਾਬ ਦੀ ਕਾਨੂੰਨ ਵਿਵਸਥਾ ਠੀਕ ਨਾ ਹੋਣ ਦੇ ਕਰਕੇ 15,000 ਕਰੋੜ ਰੁਪਏ ਦਾ ਜਿਹੜਾ ਨਿਵੇਸ਼ ਹੈ ਉਹ ਦੂਜੇ ਸੂਬੇ ਮੱਧ ਪ੍ਰਦੇਸ਼ ਦੇ ਵਿੱਚ ਕਰਨ ਜਾ ਰਹੇ ਆ। ਲਖਵਿੰਦਰ ਜੀ, ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਸਾਡੇ ਕੋਲੇ ਆਪਣੇ ਕੋਲੇ ਜ਼ਹਿਰ ਖਾਣ ਨੂੰ ਪੈਸਾ ਹੈ ਨਹੀਂ, ਅਸੀਂ ਸਰਕਾਰ ਤੇ ਪੰਜਾਬ ਚਲਾਉਣ ਵਾਸਤੇ ਲੋਨ ਤੇ ਲੋਨ ਚੱਕ ਰਹੇ ਹਾਂ। ਅਸੀਂ ਝੂਠ ਬੋਲ ਰਹੇ ਹਾਂ ਬਾਰ-ਬਾਰ ਕਿ ਬਾਹਰਲੀਆਂ ਕੰਪਨੀਆਂ, ਦੂਜੇ ਸੂਬਿਆਂ ਦੀਆਂ ਕੰਪਨੀਆਂ ਸਾਡੇ ਪੰਜਾਬ 'ਚ ਨਿਵੇਸ਼ ਕਰ ਰਹੀਆਂ ਨੇ, ਸਾਡੀ ਆਮਦਨ ਵੱਧ ਰਹੀ ਹੈ, ਸਾਡੀਆਂ ਨੌਕਰੀਆਂ ਪੈਦਾ ਹੋਣਗੀਆਂ। ਪਰ ਅਸਲੀਅਤ ਇਹ ਹੈ ਕਿ Aam Aadmi Party ਦੇ ਆਪਣੇ ਕਰੀਬੀ ਉਦਯੋਗਪਤੀ ਜਿਹੜੇ ਆ ਉਹ ਬਾਹਰ ਜਾ ਕੇ ਲਖਵਿੰਦਰ ਜੀ ਬਾਹਰਲਿਆਂ ਸੂਬਿਆਂ ਦੇ ਵਿੱਚ ਪੰਜਾਬ ਦੀ ਵਿਗੜਦੀ ਕਾਨੂੰਨ ਵਿਵਸਥਾ ਨੂੰ ਦੇਖਦੇ ਆ 15,000 ਕਰੋੜ ਰੁਪਏ ਦਾ ਨਿਵੇਸ਼ ਜਿਹੜਾ ਉਹ ਬਾਹਰ ਕਰਨ ਜਾ ਰਿਹਾ। ਤਾਂ ਮੈਨੂੰ ਲੱਗਦਾ ਕਿ ਇਹ ਸਰਕਾਰ ਦੇ ਦਾਅਵਿਆਂ ਦੇ ਮੂੰਹ ਤੇ ਕਰਾਰੀ ਚਪੇੜ ਹੈ ਜਿਹੜੇ ਕਹਿੰਦੇ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਬਿਲਕੁਲ ਠੀਕ ਹੈ। ਔਰ ਪਿਛਲੇ ਕੁਝ ਹੀ ਦਿਨਾਂ ਦੇ ਵਿੱਚ ਲਖਵਿੰਦਰ ਜੀ ਬਹੁਤ ਵੱਡੀਆਂ ਘਟਨਾਵਾਂ ਜਿਹੜੀਆਂ ਉਹ ਵਾਪਰੀਆਂ ਨੇ। ਇੱਕ ਕੱਪੜਾ ਵਪਾਰੀ ਦੇ ਨਾਲ ਅਬੋਹਰ ਦੇ ਵਿੱਚ ਆਪਾਂ ਦੇਖਿਆ ਉਹ ਬੜਾ ਮਸਲਾ ਹਾਈਲਾਈਟ ਹੋਇਆ। ਲਖਵਿੰਦਰ ਜੀ, ਇਹਦਾ ਜਿਹੜੇ ਵੱਡੇ ਲੋਕ ਨੇ, ਉਦਯੋਗਪਤੀ ਨੇ, ਉਹਨਾਂ ਦੇ ਬਾਰੇ ਜਿਹੜੀਆਂ ਖਬਰਾਂ ਹਾਈਲਾਈਟ ਹੋ ਜਾਂਦੀਆਂ ਨੇ। ਪਤਾ ਨਹੀਂ ਅਨੇਕਾਂ ਘਟਨਾਵਾਂ ਰੋਜ਼ਾਨਾ ਜਿਹੜੀਆਂ ਵਾਪਰ ਰਹੀਆਂ ਨੇ, ਲੁੱਟਾਂ ਖੋਹਾਂ ਦੀਆਂ, ਵਾਰਦਾਤਾਂ ਦੀਆਂ, ਤਾਂ ਉਹਨਾਂ ਵੱਲ ਜਿਨ੍ਹਾਂ ਦਾ ਵੱਲ ਲੋਕਾਂ ਦਾ ਜਿਹੜਾ ਜਾਂ ਧਿਆਨ ਨਹੀਂ ਜਾਂਦਾ ਜਾਂ ਮੀਡੀਆ ਦਾ ਵੀ ਧਿਆਨ ਜਿਹੜਾ ਉਹ ਨਹੀਂ ਜਾਂਦਾ। ਸੋ ਇਸ ਕਰਕੇ ਪੰਜਾਬ ਦੀ ਕਾਨੂੰਨ ਵਿਵਸਥਾ ਜਿਹੜੀ ਆ ਉਹ ਠੀਕ ਨਹੀਂ ਹੈ, ਇਸ ਕਰਕੇ ਇਹ ਸਰਕਾਰ ਦਾ ਜਿਹੜਾ ਨਿਵੇਸ਼ ਹੱਥੋਂ ਜਿਹੜਾ ਉਹ ਖਿਸਕ ਰਿਹਾ।
ਬਿਲਕੁਲ ਸਰ, ਜੇ ਨਿਵੇਸ਼ ਜਾਏਗਾ ਤਾਂ ਨਾਲ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਨੌਕਰੀਆਂ ਵੀ ਜਾਣਗੀਆਂ, ਕਿਉਂਕਿ ਜੇਕਰ ਇੱਥੋਂ ਇੰਡਸਟਰੀ ਜਾਏਗੀ ਜਾਂ ਨਿਵੇਸ਼ ਬਾਹਰ ਜਾਏਗਾ ਤਾਂ ਨਾਲ ਲੋਕਾਂ ਦੇ ਲਈ ਰੁਜ਼ਗਾਰ ਦੇ ਮੌਕੇ ਜਿਹੜੇ ਬਣਨੇ ਸੀ ਇਸ ਪੈਸੇ ਦੇ ਨਾਲ, ਉਹ ਵੀ ਕਿਤੇ ਨਾ ਕਿਤੇ ਪੰਜਾਬੀ ਇੱਥੋਂ ਜਾਂਦੇ ਨਜ਼ਰ ਆਉਣਗੇ। ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਖਵਿੰਦਰ ਜੀ, ਬਹੁਤ ਬਹੁਤ ਧੰਨਵਾਦ।
ਸੋ ਇਹ ਸਨ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।